ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ, ਪਹਿਰੇ ਘਰ ਪਹਿਲਾ।
ਹਾਂਜੀ, ਇਹ ਮੰਗਲ ਜਿਹੜਾ ਸਾਧ ਸੰਗਤ ਜੀ, ਇਹਨੂੰ ਦਰੁਸਤ ਕਰੋ। ਤੋ ਜਿਵੇਂ ਪੜ੍ਹਿਆ ਗਿਆ, ਸ੍ਰੀ ਰਾਗ ਮਹੱਲਾ ਪਹਿਲਾ ਪਹਿਰੇ ਘਰ ਪਹਿਲਾ, ਪਰ ਅਸਲ ਦੇ ਵਿੱਚ ਜੋ ਪੁਰਾਤਨ ਜੋ ਮੰਗਲ ਸ਼ੁੱਧ ਹੈ, ਸ੍ਰੀ ਰਾਗ ਪਹਿਰੇ ਮਹੱਲਾ ਪਹਿਲਾ ਘਰ ਪਹਿਲਾ। ਜਿਹੜਾ ਪਹਿਰੇ ਸ਼ਬਦ ਹੈ ਉਹ ਸ੍ਰੀ ਰਾਗ ਦੇ ਨਾਲ ਮਹੱਲੇ ਤੋਂ ਪਹਿਲਾਂ ਬੋਲਿਆ ਜਾਵੇਗਾ। ਇਸ ਕਰਕੇ ਇਸ ਮੰਗਲ ਨੂੰ ਆਪਾਂ ਦਰੁਸਤ ਕਰੀਏ, ਸ੍ਰੀ ਰਾਗ ਪਹਿਰੇ ਮਹੱਲਾ ਪਹਿਲਾ ਘਰ ਪਹਿਲਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਪਹਿਰੇ ਮਹੱਲਾ ਪਹਿਲਾ ਘਰ ਪਹਿਲਾ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਾਸ। ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੈ, ਉਰਧ ਧਿਆਨ ਲਿਵ ਲਾਗਾ। ਖਸਮ ਸੇਤੀ ਅਰਦਾਸ ਵਖਾਣੈ, ਉਰਧ ਧਿਆਨ ਲਿਵ ਲਾਗਾ। ਨਾ ਮਰਜਾਦ ਆਇਆ ਕਲ ਭੀਤਰ, ਬਾਹੁੜ ਜਾਸੀ ਨਾਗਾ।
ਹਾਂਜੀ, ਇਹ ਬਿੰਦੀ ਦੇ ਨਾਲ ਨਾਂਗਾ, ਨੰਨੇ ਤੇ ਬਿੰਦੀ ਦਾ ਉਚਾਰਨ ਹੋਵੇਗਾ ਪਰ ਲਾਉਣੀ ਨਹੀਂ। ਹਾਂਜੀ।
ਨਾ ਮਰਜਾਦ ਆਇਆ ਕਲ ਭੀਤਰ, ਬਾਹੁੜ ਜਾਸੀ ਨਾਂਗਾ। ਐਸੀ ਕਲ ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੇ ਪਾਸ।
ਜੈਸੀ ਜੈਸੀ
ਕਹੁ ਨਾਨਕ ਪ੍ਰਾਣੀ ਪਹਿਲੈ ਪਹਿਰੈ, ਹੁਕਮ ਪਿਆ ਗਰਭਾਸ। ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਵਿਸਰ ਗਿਆ ਧਿਆਨ। ਹੱਥੋ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜੋ ਜਸਦਾ ਘਰ ਕਾਨ।
ਕਾਨ
ਕਾਨ, ਹਾਂ, ਜਸਦਾ ਜਸੋਦਾ ਮਾਤਾ ਦੇ ਘਰੇ ਜਿਵੇਂ ਕਾਨ ਸੀ ਕ੍ਰਿਸ਼ਨ ਜੀ, ਇੱਥੇ ਕਾਨ ਪਾਠ ਉਚਾਰਨ ਕਰਨਾ ਹੈ ਜੀ, ਜਸਦਾ।
ਹੱਥੋ ਹੱਥ ਨਚਾਈਐ ਵਣਜਾਰਿਆ ਮਿੱਤਰਾ, ਜਿਉ ਜਸਦਾ ਘਰ ਕਾਨ। ਹੱਥੋ ਹੱਥ ਨਚਾਈਐ ਪ੍ਰਾਣੀ, ਮਾਤ ਕਹੈ ਸੁਤ ਮੇਰਾ। ਚੇਤ ਅਚੇਤ ਮੂੜ ਮਨ ਮੇਰੇ, ਅੰਤ ਨਹੀਂ ਕਛ ਤੇਰਾ। ਜਿਨ ਰਚ ਰਚਿਆ ਤਿਸ ਹੀ ਨਾ ਜਾਣੈ, ਮਨ ਭੀਤਰ ਧਰ ਗਿਆਨ। ਕਹੁ ਨਾਨਕ ਪ੍ਰਾਣੀ ਦੂਜੈ ਪਹਿਰੈ, ਵਿਸਰ ਗਿਆ ਧਿਆਨ।
ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿਤ। ਹਰ ਕਾ ਨਾਮ ਨ ਚੇਤ ਹੀ ਵਣਜਾਰਿਆ ਮਿੱਤਰਾ, ਬੱਧਾ ਛੁਟਹਿ ਜਿਤ।
ਹਰ ਕਾ ਨਾਮ ਨਾ ਚੇਤੈ ਪ੍ਰਾਣੀ, ਬਿਕਲ ਭਇਆ ਸੰਗ ਮਾਇਆ। ਧਨ ਸਿਉ ਰਤਾ ਜੋਬਨ ਮੱਤਾ, ਅਹਿਲਾ ਜਨਮ ਗਵਾਇਆ। ਧਰਮ ਸੇਤੀ ਵਾਪਾਰ ਨਾ ਕੀਤੋ, ਕਰਮ ਨਾ ਕੀਤੋ ਮਿਤ। ਕਹੋ ਨਾਨਕ ਤੀਜੈ ਪਹਿਰੈ ਪ੍ਰਾਣੀ, ਧਨ ਜੋਬਨ ਸਿਉ ਚਿਤ। ਚੌਥੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ। ਜਾ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੈ ਨਾ ਮਿਲਿਆ ਭੇਤ। ਭੇਤ ਚੇਤ ਹਰ ਕਿਸੈ ਨਾ ਮਿਲਿਓ, ਜਾ ਜਮ ਪਕੜ ਚਲਾਇਆ। ਝੂਠਾ ਰੁਦਨ ਹੋਆ ਦੁਆਲੈ, ਖਿਨ ਮਹਿ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ। ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ, ਲਾਵੀ ਲੁਣਿਆ ਖੇਤ।
ਸਾਈ ਵਸਤ ਪ੍ਰਾਪਤ ਹੋਈ। ਸਾਈ, ਇੱਥੇ ਸਾਈ ਦਾ ਮਤਲਬ ਹੈ ਉਹ ਹੀ। ਜਿੱਥੇ ਇਹ ਪਹਿਲੇ ਦਿਨ ਵੀ ਬੇਨਤੀ ਕੀਤੀ ਸੀ ਕਿ ਜਿੱਥੇ ਵਾਹਿਗੁਰੂ ਦੇ ਵੱਲੋਂ ਵਜੋਂ ਕੋਈ ਬਚਨ ਆਵੇ, ਉੱਥੇ ਪਾਠ ਹੋਵੇਗਾ ਸਾਈਂ। ਬਿੰਦੀ ਭਾਵੇਂ ਲਿਖੀ ਹੈ ਭਾਵੇਂ ਨਹੀਂ ਲਿਖੀ, ਜਿੱਥੇ ਪ੍ਰਮਾਤਮਾ ਦਾ ਅਰਥ ਆਉਂਦਾ ਉੱਥੇ ਹੈ ਸਾਈਂ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਇੱਥੇ ਸਾਈ ਪਾਠ ਹੈ, ਸਾਈ ਦਾ ਅਰਥ ਹੈ ਉਹ ਸਾਈ ਵਸਤ ਪ੍ਰਾਪਤ ਹੋਈ, ਇੱਥੇ ਸਾਈਂ ਪਾਠ ਨਹੀਂ ਹੋਵੇਗਾ।
ਸਾਈ ਵਸਤ ਪ੍ਰਾਪਤ ਹੋਈ, ਜਿਸ ਸਿਉ ਲਾਇਆ ਹੇਤ। ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ, ਲਾਵੀ ਲੁਣਿਆ ਖੇਤ।